ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਾਂ
ਪੰਜਵੀਂ ਜਮਾਤ ਦੇ ਗਣਿਤ ਵਿਸ਼ੇ ਵਿੱਚੋਂ ਅਭਿਆਸ ਇੱਕ ਦਸ਼ਮਲਵ ਤਿੰਨ ਦੇ ਸਾਰੇ ਸਵਾਲਾਂ ਦਾ ਅਭਿਆਸ ਕਰਾਂਗੇ, ਇਹਨਾਂ ਨੂੰ ਸਮਝਣ ਦਾ ਯਤਨ ਕਰਾਂਗੇ। ਇਹ ਅਭਿਆਸ ਸੰਖਿਆਵਾਂ ਦੀ ਤੁਲਨਾ ਕਰਨ ਦੇ ਨਾਲ ਸੰਬੰਧਿਤ ਹੈ। ਪਿਆਰੇ ਬੱਚਿਓ, ਤੁਲਨਾ ਦੇ ਨਿਯਮ। ਪਹਿਲਾ ਨਿਯਮ ਹੈ, ਜੇਕਰ ਕਿਸੇ ਸੰਖਿਆ ਦੇ ਅੰਕ ਦੂਸਰੀ ਸੰਖਿਆ ਦੇ ਅੰਕਾਂ ਤੋਂ ਜ਼ਿਆਦਾ ਹੋਣ ਤਾਂ ਜ਼ਿਆਦਾ ਅੰਕਾਂ ਵਾਲੀ ਸੰਖਿਆ ਘੱਟ ਅੰਕਾਂ ਵਾਲੀ ਸੰਖਿਆ ਤੋਂ ਵੱਡੀ ਹੋਵੇਗੀ। ਹਾਂ ਪਿਆਰੇ ਬੱਚਿਓ, ਦੋ ਸੰਖਿਆਵਾਂ ਦੀ ਅਸੀਂ ਤੁਲਨਾ ਕਰਨੀ ਹੈ। ਅਗਰ ਇੱਕ ਸੰਖਿਆ ਦੇ ਅੰਕ, ਕੁੱਲ ਅੰਕ ਅਸੀਂ ਗਿਣਾਂਗੇ, ਘੱਟ ਹਨ ਤਾਂ ਉਹ ਸੰਖਿਆ ਛੋਟੀ ਹੈ, ਅਗਰ ਦੂਸਰੀ ਸੰਖਿਆ ਦੇ ਅੰਕ ਵੱਧ ਹਨ ਤਾਂ ਉਹ ਸੰਖਿਆ ਵੱਡੀ ਹੈ। ਤਾਂ ਦੂਜਾ ਨਿਯਮ ਕੀ ਹੈ ਪਿਆਰੇ ਬੱਚਿਓ? ਜੇਕਰ ਦੋ ਸੰਖਿਆਵਾਂ ਦੇ ਅੰਕ ਬਰਾਬਰ ਹੋਣ, ਜੇ ਦੋਵੇਂ ਸੰਖਿਆਵਾਂ ਦੇ ਅੰਕ ਬਰਾਬਰ ਹੋਣ ਤਾਂ ਸਥਾਨਕ ਮੁੱਲ ਦੀ ਮਦਦ ਨਾਲ ਸੰਖਿਆਵਾਂ ਦੀ ਤੁਲਨਾ ਕੀਤੀ ਜਾਂਦੀ ਹੈ। ਇਸ ਲਈ ਸਭ ਤੋਂ ਵੱਡੇ ਸਥਾਨਕ ਮੁੱਲ ਵਾਲੇ ਅੰਕਾਂ ਦੀ ਤੁਲਨਾ ਕੀਤੀ ਜਾਂਦੀ ਹੈ। ਜੇਕਰ ਸਭ ਤੋਂ ਵੱਡੇ ਸਥਾਨਕ ਮੁੱਲ ਵਾਲੇ ਅੰਕ ਬਰਾਬਰ ਹੋਣ ਤਾਂ ਉਸ ਤੋਂ ਅਗਲੇ ਸਥਾਨਕ ਮੁੱਲ ਵਾਲੇ ਅੰਕਾਂ ਦੀ ਤੁਲਨਾ ਕੀਤੀ ਜਾਂਦੀ ਹੈ। ਪਿਆਰੇ ਬੱਚਿਓ, ਇਸ ਦਾ ਦੁਹਰਾਈ ਦੇ ਵਿੱਚ ਇੱਕ ਵੀਡੀਓ ਪਹਿਲਾਂ ਵੀ ਮੈਂ ਬਣਾਈ ਸੀ, ਉਸ ਦੇ ਵਿੱਚ ਵੀ ਇਸ ਨੂੰ ਪੂਰੇ ਡਿਟੇਲ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਉਸ ਵੀਡੀਓ ਨੂੰ ਵੀ ਤੁਸੀਂ ਦੇਖ ਸਕਦੇ ਹੋ। ਤਾਂ ਇਸ ਦੀ ਇੱਕ ਚੌਥੀ ਜਮਾਤ ਦੇ ਗਣਿਤ ਵਿਸ਼ੇ ਵਿੱਚ ਇੱਕ ਕਵਿਤਾ ਵਾਂਗ ਵੀ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਸੰਖਿਆਵਾਂ ਦੀ ਤੁਲਨਾ ਨੂੰ। ਜਿਸ ਵਿੱਚ ਅੰਕ ਜ਼ਿਆਦਾ ਸੰਖਿਆ ਵੱਡੀ ਉਹ ਅਖਵਾਏ। ਜਿਹੜੀ ਸੰਖਿਆ ਵਿੱਚ ਅੰਕ ਜ਼ਿਆਦਾ ਨੇ ਉਹ ਸੰਖਿਆ ਵੱਡੀ ਹੁੰਦੀ ਹੈ। ਅੰਕ ਜੇ ਹੋਣ ਬਰਾਬਰ ਸਥਾਨਕ ਮੁੱਲ ਮਿਲਾਇਆ ਜਾਏ ਤਾਂ ਉਹਨਾਂ ਦੇ ਸਥਾਨਕ ਮੁੱਲਾਂ ਨੂੰ ਮਿਲਾਇਆ ਜਾਊਗਾ। ਖੱਬਿਓਂ ਮੁੱਲ ਸਥਾਨਕ ਵੱਡਾ ਜਿਸ ਦਾ, ਖੱਬੇ ਪਾਸੇ ਤੋਂ ਅਸੀਂ ਸਥਾਨਕ ਮੁੱਲ ਮਿਲਾਉਣਾ ਸ਼ੁਰੂ ਕਰਨਾ ਹੈ। ਜਿਸ ਦਾ ਸਥਾਨਕ ਮੁੱਲ ਵੱਡਾ ਹੈ, ਜ਼ਿਆਦਾ ਹੈ, ਸੰਖਿਆ ਉਹ ਹੈ ਵੱਡੀ। ਖੱਬਿਓਂ ਜੇਕਰ ਹੋਣ ਬਰਾਬਰ ਸੱਜੇ ਤੋਰੋ ਗੱਡੀ। ਖੱਬਿਓਂ ਅਸੀਂ ਸ਼ੁਰੂ ਕਰਨਾ ਹੈ, ਜੇ ਪਹਿਲੇ ਅੰਕ ਬਰਾਬਰ ਹਨ ਤਾਂ ਦੂਜੇ ਅੰਕ ਨੂੰ ਜਾਣਾ ਹੈ, ਸੱਜੇ ਪਾਸੇ ਨੂੰ ਚੱਲਣਾ ਹੈ, ਦੂਜੇ ਦੇ ਵੀ ਬਰਾਬਰ ਹਨ ਤੀਜੇ ਨੂੰ ਜਾਣਾ ਹੈ। ਇਸ ਤਰ੍ਹਾਂ ਅਸੀਂ ਇਹਨਾਂ ਦੀ ਤੁਲਨਾ ਕਰਨੀ ਹੈ। ਪਿਆਰੇ ਬੱਚਿਓ, ਇਹ ਸਾਨੂੰ ਚਿੰਨ੍ਹ ਦਿੱਤੇ ਹਨ। ਇਹ ਚਿੰਨ੍ਹ ਹੈ ਵੱਡੇ ਦਾ ਤੇ ਇਹ ਹੈ ਛੋਟੇ ਦਾ। ਵੱਡਾ ਹੈ, ਛੋਟਾ ਹੈ। ਖਾਲੀ ਸਥਾਨ ਵਿੱਚ ਛੋਟਾ ਹੈ, ਵੱਡਾ ਹੈ ਜਾਂ ਬਰਾਬਰ ਹੈ ਦਾ ਚਿੰਨ੍ਹ ਭਰੋ। ਇਹ ਤਿੰਨ ਚਿੰਨ੍ਹ ਅਸੀਂ ਭਰਨੇ ਹਨ, ਖਾਲੀ ਥਾਵਾਂ ਸਾਨੂੰ ਦਿੱਤੀਆਂ ਹੋਈਆਂ ਹਨ। ਸਾਡਾ ਇਹ ਸਵਾਲ ਹੈ। ਪਿਆਰੇ ਬੱਚਿਓ, ਜਿਵੇਂ ਆਪਾਂ ਨਿਯਮਾਂ ਤਹਿਤ ਗੱਲ ਕਰੀਏ ਤਾਂ ਇਹਨਾਂ ਦੇ ਪਹਿਲਾਂ ਅਸੀਂ ਅੰਕ ਗਿਣਾਂਗੇ, ਇੱਕ, ਦੋ, ਤਿੰਨ, ਚਾਰ। ਪਹਿਲੀ ਸੰਖਿਆ ਦੇ ਚਾਰ ਅੰਕ ਹਨ, ਦੂਜੀ ਦੇ ਇੱਕ, ਦੋ, ਤਿੰਨ, ਚਾਰ, ਇਸ ਦੇ ਵੀ ਚਾਰ ਅੰਕ ਹਨ। ਅੰਕ ਦੋਵਾਂ ਦੇ ਬਰਾਬਰ ਹਨ ਤਾਂ ਅਸੀਂ ਖੱਬੇ ਪਾਸਿਓਂ ਅੰਕਾਂ ਨੂੰ ਦੇਖਣਾ ਹੈ, ਇਹਨਾਂ ਦੇ ਸਥਾਨਕ ਮੁੱਲਾਂ ਨੂੰ ਵੇਖਣਾ ਹੈ। ਇੱਧਰ ਹੈ ਅੱਠ, ਇੱਧਰ ਹੈ ਇੱਕ। ਹਾਂ ਬੱਚਿਓ, ਕਿਹੜਾ ਵੱਡਾ ਹੈ? ਅੱਠ।
ਤਾਂ ਅੱਠ ਦਾ ਸਥਾਨਕ ਮੁੱਲ ਹੋਏਗਾ ਅੱਠ ਹਜ਼ਾਰ, ਇੱਕ ਦਾ ਹੋਏਗਾ ਇੱਕ ਹਜ਼ਾਰ। ਤਾਂ ਅੱਠ ਹਜ਼ਾਰ ਵਾਲੀ ਸੰਖਿਆ ਵੱਡੀ ਹੋਏਗੀ, ਤਾਂ ਇਹ ਚਿੰਨ੍ਹ ਵੱਡਾ ਹੈ, ਅੱਠ ਹਜ਼ਾਰ ਬਹੱਤਰ ਵੱਡਾ ਹੈ ਇੱਕ ਹਜ਼ਾਰ ਅੱਠ ਸੌ ਬਹੱਤਰ ਦੇ ਨਾਲੋਂ। ਇਸ ਤਰ੍ਹਾਂ ਇਹ ਸਵਾਲਾਂ ਨੂੰ ਅਸੀਂ ਕਰਨਾ ਹੈ। ਤੇ ਇੱਕ ਚੀਜ਼ ਹੋਰ ਧਿਆਨ ਰੱਖਣੀ ਹੈ ਪਿਆਰੇ ਬੱਚਿਓ, ਜੇਕਰ ਤੁਸੀਂ ਇਹਨਾਂ ਚਿੰਨ੍ਹਾਂ ਦੇ ਨਾਮ ਨੂੰ ਭੁੱਲ ਜਾਵੋ ਤਾਂ ਇਹ ਜਿਹੜਾ ਖੁੱਲ੍ਹਾ ਵਾਲਾ ਮੂੰਹ ਹੈ, ਇਹ ਹਮੇਸ਼ਾ ਵੱਡੀ ਸੰਖਿਆ ਵੱਲ ਹੁੰਦਾ ਹੈ। ਸਾਡਾ ਵੀਹ ਸਵਾਲ ਹੈ, ਇਸ ਦੇ ਅੰਕਾਂ ਨੂੰ ਅਸੀਂ ਸੰਖਿਆਵਾਂ ਦੇ ਅੰਕਾਂ ਨੂੰ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਇਹਦੇ ਵੀ ਚਾਰ ਅੰਕ ਹਨ। ਦੂਜੀ ਸੰਖਿਆ ਇੱਕ, ਦੋ, ਤਿੰਨ, ਚਾਰ, ਇਸ ਦੇ ਵੀ ਚਾਰ ਅੰਕ ਹਨ। ਤਾਂ ਅਸੀਂ ਖੱਬਿਓਂ ਪਹਿਲੇ ਅੰਕ ਦਾ ਸਥਾਨਕ ਮੁੱਲ ਦੇਖਾਂਗੇ। ਇੱਧਰ ਹੈ ਨੌ, ਨੌ ਹਜ਼ਾਰ ਦੇ ਸਥਾਨ ਤੇ ਹੈ ਨੌ ਹਜ਼ਾਰ, ਇੱਧਰ ਹੈ ਛੇ, ਛੇ ਹਜ਼ਾਰ। ਤਾਂ ਕਿਹੜਾ ਅੰਕ ਵੱਡਾ ਹੋਇਆ? ਨੌ। ਤਾਂ ਇਹ ਸੰਖਿਆ ਵੱਡੀ ਹੋਈ ਸਾਡੀ। ਇਸੇ ਤਰ੍ਹਾਂ ਸਾਡਾ ਸੀ ਸਵਾਲ ਹੈ, ਇਸ ਸੰਖਿਆ ਦੇ ਪੰਜ ਪੰਜ ਅੰਕ ਹਨ, ਇਹ ਦੋਵੇਂ ਬਰਾਬਰ ਹਨ। ਤਾਂ ਅਸੀਂ ਪਹਿਲਾ ਅੰਕ ਮਿਲਾਵਾਂਗੇ ਦੋ, ਇਸ ਪਾਸੇ ਵੀ ਦੋ ਹੈ, ਦੂਜਾ ਅੰਕ ਮਿਲਾਵਾਂਗੇ ਇੱਕ, ਇੱਧਰ ਨੌ ਹੈ, ਮਤਲਬ ਇੱਧਰ ਇੱਕੀ ਹੈ, ਇੱਧਰ ਉਨੱਤੀ, ਉਨੱਤੀ ਅੰਕ ਵੱਡਾ ਹੈ। ਤਾਂ ਅਸੀਂ ਇਹ ਸੰਖਿਆ ਸਾਡੀ ਸਾਰੀ ਸਾਰੀ ਵੱਡੀ ਹੋਏਗੀ, ਇੱਕੀ ਹਜ਼ਾਰ ਨੌ ਸੌ ਸੋਲਾਂ ਨਾਲੋਂ ਉਨੱਤੀ ਹਜ਼ਾਰ ਇੱਕ ਸੌ ਇਕਾਹਠ ਵੱਡੀ ਹੈ। ਫਿਰ ਸਾਡਾ ਹੈ ਡੀ ਸਵਾਲ। ਤਾਂ ਪਹਿਲੇ ਪਹਿਲੇ ਇਹ ਵੀ ਪੰਜ ਪੰਜ ਅੰਕਾਂ ਦੀਆਂ ਸੰਖਿਆਵਾਂ ਹਨ। ਪਹਿਲਾ ਅੰਕ ਇੱਧਰ ਚਾਰ ਹੈ, ਇੱਧਰ ਤਿੰਨ ਹੈ, ਤਾਂ ਚਾਰ ਵਾਲੀ ਸੰਖਿਆ ਵੱਡੀ ਹੋਵੇਗੀ। ਫਿਰ ਹੈ ਸਾਡਾ ਈ ਸਵਾਲ, ਇਹ ਵੀ ਪੰਜ ਪੰਜ ਅੰਕਾਂ ਦੀਆਂ ਹਨ, ਇਹਨਾਂ ਦੇ ਸਾਰੇ ਅੰਕ ਬਰਾਬਰ ਹਨ, ਤਾਂ ਇਹ ਸੰਖਿਆ ਬਰਾਬਰ ਹੈ। ਐਫ ਸਵਾਲ, ਇਹਨਾਂ ਦੇ ਵੀ ਪੰਜ ਪੰਜ ਅੰਕ ਹਨ, ਇੱਧਰ ਸੱਠ, ਇੱਧਰ ਸੰਖਿਆ ਸੱਠ, ਇੱਕ, ਇੱਕ, ਤਿੰਨ ਤਿੰਨ ਅੰਕ ਇਹਨਾਂ ਦੋਨਾਂ ਦੇ ਬਰਾਬਰ ਹਨ, ਪਰ ਚੌਥਾ ਅੰਕ ਦੇਖਿਆ ਇੱਧਰ ਜ਼ੀਰੋ ਹੈ, ਇੱਧਰ ਚਾਰ ਹੈ, ਤਾਂ ਇਹ ਸੰਖਿਆ ਵੱਡੀ ਹੈ ਸੱਠ ਹਜ਼ਾਰ ਇੱਕ ਸੌ ਚਾਲੀ। ਫਿਰ ਆ ਸਾਡਾ ਜੀ ਸਵਾਲ, ਪੰਜ ਪੰਜ ਅੰਕ ਹਨ ਦੋਵੇਂ ਸੰਖਿਆਵਾਂ ਦੇ, ਇੱਧਰ ਪੰਜ ਹੈ, ਇੱਧਰ ਚਾਰ ਹੈ, ਤਾਂ ਪੰਜ ਵਾਲੀ ਸੰਖਿਆ ਵੱਡੀ ਹੋਏਗੀ, ਬਵੰਜਾ ਹਜ਼ਾਰ ਅੱਠ ਸੌ ਅਠੱਤੀ ਵੱਡੀ ਸੰਖਿਆ ਹੈ। ਐਚ ਸਵਾਲ ਹੈ ਸਾਡਾ, ਹੁਣ ਅੰਕਾਂ ਦੀ ਗਿਣਤੀ ਇੱਧਰ ਪੰਜ ਹੈ, ਇੱਧਰ ਛੇ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਹੈ, ਤਾਂ ਛੇ ਅੰਕਾਂ ਵਾਲੀ ਸੰਖਿਆ ਵੱਡੀ ਹੁੰਦੀ ਹੈ। ਛੇ ਅੰਕ ਇੱਕ ਲੱਖ ਸੰਖਿਆ ਜਿਹੜੀ ਹੈ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਨਾਲੋਂ ਵੱਡੀ ਹੈ। ਦੂਜਾ ਸਵਾਲ ਹੈ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਲਿਖੋ। ਤਾਂ ਇਸ ਕੁਝ ਸੰਖਿਆਵਾਂ ਸਾਨੂੰ ਦਿੱਤੀਆਂ ਹਨ, ਇਹਨਾਂ ਵਿੱਚ ਅਸੀਂ ਸਭ ਤੋਂ ਵੱਡੀ ਸੰਖਿਆ ਕਿੰਨੀ ਹੈ? ਨਿਯਮ ਉਹੀ ਹਨ, ਪਹਿਲਾਂ ਅਸੀਂ ਅੰਕ ਦੇਖਣੇ ਹਨ, ਅੰਕ ਸਾਰਿਆਂ ਦੇ ਚਾਰ ਚਾਰ ਅੰਕ ਹਨ, ਤਾਂ ਫਿਰ ਅਸੀਂ ਪਹਿਲਾ ਪਹਿਲਾ ਅੰਕ ਵੇਖਣਾ ਹੈ, ਸਭ ਤੋਂ ਵੱਡੀ ਸੰਖਿਆ ਦੇਖਣੀ ਹੈ। ਇਹਦਾ ਵੀ ਅੱਠ ਹੈ, ਇਹ ਦੋ ਹੈ, ਇਹ ਛੋਟਾ ਹੈ, ਇਸ ਸੰਖਿਆ ਦਾ ਵੀ ਅੱਠ ਹੈ, ਇਸ ਦਾ ਵੀ ਅੱਠ ਹੈ, ਇਸ ਦਾ ਵੀ ਅੱਠ ਹੈ। ਫਿਰ ਇਹ ਸੰਖਿਆ ਤਾਂ ਕੱਟੇਗੀ, ਛੋਟੀ ਹੈ, ਅਸੀਂ ਲੱਭਣੀ ਹੈ ਸਭ ਤੋਂ ਵੱਡੀ, ਤਾਂ ਫਿਰ ਅਸੀਂ ਦੂਜਾ ਦੂਜਾ ਅੰਕ ਦੇਖਾਂਗੇ। ਇਸ ਦਾ ਇੱਕ ਹੈ, ਇਸ ਦਾ ਵੀ ਇੱਕ ਹੈ, ਇਸ ਦਾ ਪੰਜ ਹੈ, ਸੱਤ ਹੈ। ਇਹ ਸੰਖਿਆ ਵੱਡੀ ਹੈ, ਤਾਂ ਸਾਡੀ ਵੱਡੀ ਸੰਖਿਆ ਕਿਹੜੀ ਹੋਏਗੀ? ਅੱਠ ਹਜ਼ਾਰ ਸੱਤ ਸੌ ਅਠਾਈ। ਇਹ ਸਾਰੀਆਂ ਸੰਖਿਆਵਾਂ ਨਾਲੋਂ ਵੱਡੀ ਸੰਖਿਆ ਹੈ। ਇਸੇ ਤਰ੍ਹਾਂ ਸਾਡਾ ਬੀ ਸਵਾਲ ਹੈ। ਸਾਰੀਆਂ ਸੰਖਿਆਵਾਂ ਪੰਜ ਪੰਜ ਅੰਕਾਂ ਦੀਆਂ ਹਨ, ਤਾਂ ਪਹਿਲਾ ਅੱਖਰ ਛੇ, ਇਸ ਦਾ ਵੀ ਪਹਿਲਾ ਅੰਕ ਛੇ, ਇਸ ਦਾ ਵੀ ਪਹਿਲਾ ਅੰਕ ਛੇ, ਇਸ ਦਾ ਵੀ ਛੇ ਤੇ ਇਸ ਦਾ ਵੀ ਛੇ। ਤੇ ਦੂਜਾ ਅੰਕ ਜ਼ੀਰੋ ਹੈ, ਇਸ ਦਾ ਛੇ ਹੈ, ਇਹਦਾ ਵੀ ਜ਼ੀਰੋ ਹੈ, ਇਸ ਦਾ ਵੀ ਛੇ ਹੈ। ਤਾਂ ਹੁਣ ਸਾਡੀਆਂ ਦੋ ਸੰਖਿਆਵਾਂ ਦੇ ਵਿੱਚੋਂ ਅਸੀਂ ਦੇਖਣੀ ਹੈ ਦੋਵਾਂ ਦੇ ਵਿੱਚੋਂ ਵੱਡੀ ਕਿਹੜੀ ਹੈ। ਇਸ ਦਾ ਤੀਜਾ ਅੰਕ ਜ਼ੀਰੋ ਹੈ, ਇਸ ਦਾ ਛੇ ਹੈ, ਤਾਂ ਇਹ ਸੰਖਿਆ ਸਾਡੀ ਸਭ ਤੋਂ ਵੱਡੀ ਸੰਖਿਆ ਹੈ, ਛਿਆਹਠ ਹਜ਼ਾਰ ਛੇ ਸੌ ਸੱਠ। ਸੀ ਸਵਾਲ ਹੈ ਸਾਡਾ। ਇਸ ਵਿੱਚ ਸਾਨੂੰ ਸਾਰੀਆਂ ਜਿਹੜੀਆਂ ਸੰਖਿਆਵਾਂ ਨੇ ਪੰਜ ਪੰਜ ਅੰਕਾਂ ਦੀਆਂ ਨੇ, ਤਾਂ ਇਹਦੇ ਵਿੱਚ ਅਸੀਂ ਪਹਿਲੇ ਪਹਿਲੇ ਅੰਕ ਦੇਖਾਂਗੇ। ਇਹਦਾ ਅੱਠ ਹੈ, ਉਹਦਾ ਵੀ ਅੱਠ ਹੈ, ਤਾਂ ਦੂਜਾ ਅੱਖਰ ਉਹਦਾ ਛੇ ਹੈ, ਇਹਦਾ ਇੱਕ ਹੈ, ਤਾਂ ਛਿਆਸੀ ਹਜ਼ਾਰ ਤਿੰਨ ਸੌ ਗਿਆਰਾਂ ਸਾਰਿਆਂ ਤੋਂ ਵੱਡੀ ਸੰਖਿਆ ਹੈ। ਫਿਰ ਸਾਡਾ ਡੀ ਸਵਾਲ ਹੈ। ਡੀ ਸਵਾਲ ਦੇ ਵਿੱਚ ਪਿਆਰੇ ਬੱਚਿਓ ਸੰਤਾਲੀ, ਤਿਹੱਤਰ, ਚੁਤਾਲੀ, ਚੁਹੱਤਰ ਤੇ ਚੌਂਤੀ। ਚੁਹੱਤਰ ਵਾਲੀ ਸੰਖਿਆ ਸਭ ਤੋਂ ਵੱਡੀ ਸੰਖਿਆ ਹੈ, ਚੁਹੱਤਰ ਹਜ਼ਾਰ ਚਾਰ ਸੌ ਸੈਂਤੀ। ਫਿਰ ਸਾਡਾ ਈ ਸਵਾਲ ਹੈ। ਈ ਸਵਾਲ ਦੇ ਵਿੱਚ ਦੇਖੋ ਪਿ- ਪਿਆਰੇ ਬੱਚਿਓ, ਇੱਕ, ਦੋ, ਤਿੰਨ, ਇਸ ਸੰਖਿਆ ਦੇ ਤਿੰਨ ਅੰਕ ਹਨ। ਬਾਕੀ ਸੰਖਿਆ ਇੱਕ, ਦੋ, ਤਿੰਨ, ਚਾਰ, ਪੰਜ, ਇਸ ਦੇ ਪੰਜ ਅੰਕ ਹਨ, ਇਸ ਦੇ ਚਾਰ, ਇਹਨਾਂ ਦੇ ਵੀ ਪੰਜ ਪੰਜ ਅੰਕ ਹਨ। ਤਾਂ ਅਸੀਂ ਦੇਖਣੀ ਹੈ ਸਭ ਤੋਂ ਵੱਡੀ, ਤਾਂ ਸਭ ਤੋਂ ਵੱਡੀ ਸਾਡੀ ਸੰਖਿਆ ਹੈ ਚਾਲੀ ਹਜ਼ਾਰ ਚਾਰ ਸੌ ਛੱਬੀ। ਹੁਣ ਅਗਲਾ ਸਵਾਲ ਹੈ ਪਿਆਰੇ ਬੱਚਿਓ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ। ਹੁਣ ਅਸੀਂ ਸਭ ਤੋਂ ਛੋਟੀ ਸੰਖਿਆ ਲਿਖਣੀ ਹੈ। ਅ, ਨਿਯਮ ਉਹੀ ਕੰਮ ਕਰਨਗੇ ਜਿਹੜੇ ਸਾਡੇ ਲਈ, ਮਤਲਬ ਕਿ ਅ, ਸਭ ਤੋਂ ਪਹਿਲਾ ਅੰਕ ਵੇਖਣਾ ਹੈ, ਸੰਖ- ਅ, ਸਭ ਤੋਂ ਪਹਿਲਾਂ ਅੰਕਾਂ ਦੀ ਗਿਣਤੀ ਦੇਖਣੀ ਹੈ, ਫਿਰ ਸਭ ਤੋਂ ਛੋਟਾ ਅੰਕ ਦੇਖਣਾ ਹੈ, ਜਿਹੜਾ ਕਿ ਖੱਬਿਓਂ ਸਭ ਤੋਂ ਛੋਟਾ ਅੰਕ ਅਸੀਂ ਵੇਖਣਾ ਹੈ। ਨੌਂ ਅੱਠ ਨੌਂ ਨੌਂ ਸੱਤ, ਇਹ ਸਾਡੀ ਸਭ ਤੋਂ ਛੋਟੀ ਸੰਖਿਆ ਹੈ, ਸੱਤ ਹਜ਼ਾਰ ਤਿੰਨ ਸੌ ਬਹੱਤਰ। ਸਾਡਾ ਬੀ ਸਵਾਲ ਹੈ। ਸਾਰੀਆਂ ਹੀ ਸੰਖਿਆਵਾਂ ਦੇ ਪੰਜ ਪੰਜ ਅੰਕ ਹਨ। ਫਿਰ ਅਸੀਂ ਪਹਿਲਾ ਪਹਿਲਾ ਅੰਕ ਦੇਖਣਾ ਹੈ, ਅੱਠ ਅੱਠ ਇੱਕ ਇੱਕ, ਇਹਨਾਂ ਦੋਵਾਂ ਸੰਖਿਆਵਾਂ ਦੇ ਸੇਮ ਹਨ। ਫਿਰ ਦੂਜਾ ਅੰਕ ਦੇਖਾਂਗੇ ਇਹਨਾਂ ਦਾ ਅੱਠ, ਇਹ ਹੈ ਜ਼ੀਰੋ। ਤਾਂ ਸਭ ਤੋਂ ਛੋਟੀ ਸੰਖਿਆ ਸਾਡੀ ਕਿਹੜੀ ਹੈ? ਦਸ ਹਜ਼ਾਰ ਅਠਾਰਾਂ। ਸੀ ਸਵਾਲ ਹੈ। ਇਹ ਵੀ ਸਾਰੀਆਂ ਸੰਖਿਆਵਾਂ ਪੰਜ ਪੰਜ ਅੰਕਾਂ ਦੀਆਂ ਹਨ। ਪਹਿਲਾ ਪਹਿਲਾ ਅੰਕ ਵੇਖਾਂਗੇ, ਤਿੰਨ ਦੋ ਦੋ ਤਿੰਨ ਤਿੰਨ, ਤਾਂ ਸਾਡੀਆਂ ਸੰ- ਸੰਖਿਆਵਾਂ ਆ ਗਈਆਂ ਇਹ। ਇਹਨਾਂ ਦਾ ਦੂਜਾ ਅੰਕ ਦੇਖਾਂਗੇ, ਤਿੰਨ ਤੇ ਚਾਰ, ਤੇਈ ਸੰਖਿਆ ਛੋਟੀ ਸੰਖਿਆ ਹੈ, ਤੇਈ ਹਜ਼ਾਰ ਚਾਰ ਸੌ ਤਰਤਾਲੀ। ਇਸੇ ਤਰ੍ਹਾਂ ਸਾਡਾ ਡੀ ਸਵਾਲ ਹੈ। ਇਸ ਦੇ ਵਿੱਚ ਅੰਕਾਂ ਦੀ ਗਿਣਤੀ ਇੱਕ, ਦੋ, ਤਿੰਨ, ਪੰਜ, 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 ਸਾਰੀਆਂ ਸੰਖਿਆਵਾਂ ਦੇ ਪੰਜ ਪੰਜ ਅੰਕ ਹਨ, ਪਰ ਪਹਿਲੀ ਸੰਖਿਆ ਨੌਂ ਸੌ ਸਤਾਈ ਦੇ ਤਿੰਨ ਅੰਕ ਹਨ। ਘੱਟ ਅੰਕਾਂ ਵਾਲੀ ਸੰਖਿਆ ਸਭ ਤੋਂ ਛੋਟੀ ਸੰਖਿਆ ਹੈ। ਇਸੇ ਤਰ੍ਹਾਂ ਸਾਡਾ ਈ ਸਵਾਲ ਹੈ। ਇਹਨਾਂ ਸਾਰੀਆਂ ਸੰਖਿਆਵਾਂ ਦੇ ਪੰਜ ਪੰਜ ਅੰਕ ਹਨ। ਪਹਿਲਾ ਪਹਿਲਾ ਅੰਕ ਵੇਖਿਆ, ਚਾਰ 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 ਤਿੰਨ ਤੇ ਇੱਕ, ਇੱਕ ਸੰਖਿਆ ਤੇਰਾਂ ਹਜ਼ਾਰ ਚਾਰ ਸੌ ਇਕਿਆਸੀ ਸਭ ਤੋਂ ਛੋਟੀ ਸੰਖਿਆ ਹੈ।
ਸੰਖਿਆਵਾਂ ਨੂੰ ਵਾਧੇ ਕ੍ਰਮ ਵਿੱਚ ਲਿਖਣਾ। ਪਿਆਰੇ ਬੱਚਿਓ, ਨਿਯਮ ਉਹੀ ਕੰਮ ਲਾਗੂ ਹੋਣਗੇ। ਵਾਧੇ ਕ੍ਰਮ ਵਿੱਚ ਸਭ ਤੋਂ ਪਹਿਲਾਂ ਸਭ ਤੋਂ ਛੋਟੀ ਸੰਖਿਆ, ਫਿਰ ਉਸ ਤੋਂ ਵੱਡੀ, ਫਿਰ ਉਸ ਤੋਂ ਵੱਡੀ, ਇਸ ਤਰ੍ਹਾਂ ਅਸੀਂ ਸੰਖਿਆਵਾਂ ਨੂੰ ਵਾਧੇ ਵੱਲ ਜਾਣਾ ਹੈ, ਛੋਟੇ ਤੋਂ ਵੱਡੇ ਰੂਪ ਵੱਲ ਜਾਣਾ ਹੈ। ਤਾਂ ਇਹਨਾਂ ਵਿੱਚ ਪਹਿਲਾਂ ਸਭ ਤੋਂ ਸਾਨੂੰ ਛੋਟੀ ਸੰਖਿਆ ਲੱਭਣੀ ਪਏਗੀ। ਸਭ ਤੋਂ ਛੋਟੀ ਸੰਖਿਆ, ਇਸ ਦੇ ਤਿੰਨ ਅੰਕ ਹਨ, ਇਹ ਹੈ ਛੇ ਸੌ ਨੜਿਨਵੇਂ। ਛੇ ਸੌ ਨੜਿਨਵੇਂ ਤੋਂ ਬਾਅਦ ਦੂਜੀ ਸੰਖਿਆ ਸਾਡੀ ਆਏਗੀ ਇੱਕ ਹਜ਼ਾਰ। ਇੱਕ ਹਜ਼ਾਰ ਤੋਂ ਬਾਅਦ ਸਾਡੀ ਸੰਖਿਆ ਆਏਗੀ ਛੇ ਹਜ਼ਾਰ ਤਿੰਨ ਸੌ ਨੌ, ਫਿਰ ਨੌ ਹਜ਼ਾਰ ਛੱਤੀ ਤੇ ਫਿਰ ਨੌ ਹਜ਼ਾਰ ਛੇ ਸੌ ਦਸ। ਇਸੇ ਤਰ੍ਹਾਂ ਸਾਡਾ ਬੀ ਸਵਾਲ ਹੈ, ਸਾਰੀਆਂ ਸੰਖਿਆਵਾਂ ਦੇ ਪੰਜ ਪੰਜ ਅੰਕ ਹਨ, ਤਾਂ ਸਭ ਤੋਂ ਛੋਟਾ ਅੰਕ ਹੈ ਤਿੰਨ, ਸੈਂਤੀ ਹਜ਼ਾਰ ਚਾਰ ਸੌ ਬਾਨਵੇਂ, ਫਿਰ ਹੈ ਉਣੰਜਾ ਹਜ਼ਾਰ ਦੋ ਸੌ ਤਿਹੱਤਰ, ਫਿਰ ਹੈ ਬਵੰਜਾ ਹਜ਼ਾਰ ਤਿੰਨ ਸੌ ਚੌਂਹਠ, ਫਿਰ ਇਕਾਹਠ ਹਜ਼ਾਰ ਸੰਤਾਲੀ, ਚੁਰਾਨਵੇਂ ਹਜ਼ਾਰ ਸੱਤ ਸੌ ਤੇਰਾਂ। ਇਸੇ ਤਰ੍ਹਾਂ ਸਾਡਾ ਸੀ ਸਵਾਲ ਹੈ, ਸਾਰੀਆਂ ਸੰਖਿਆਵਾਂ ਪੰਜ ਪੰਜ ਅੰਕਾਂ ਦੀਆਂ ਹਨ। ਸਭ ਤੋਂ ਛੋਟਾ ਅਸੀਂ ਦੇਖਣਾ ਹੈ ਅਠਾਈ ਹਜ਼ਾਰ ਸੱਤ ਸੌ ਅੱਸੀ, ਫਿਰ ਹੈ ਬਹੱਤਰ ਹਜ਼ਾਰ ਦੋ ਸੌ ਅੱਸੀ ਤੇ ਇਹ ਤਿੰਨ ਸੰਖਿਆਵਾਂ ਦੇ ਪਹਿਲੇ ਪਹਿਲੇ ਅੰਕ ਬਰਾਬਰ ਹਨ। ਦੂਜੇ ਦੇਖੇ, ਦੂਜੇ ਆ ਦੋ ਸੰਖਿਆਵਾਂ ਦੇ ਬਰਾਬਰ ਹਨ। ਤੀਜੇ ਦੇਖੇ ਬਿਆਸੀ ਹਜ਼ਾਰ ਦੋ ਸੌ ਸੱਤਰ, ਬਿਆਸੀ ਹਜ਼ਾਰ ਸੱਤ ਸੌ ਵੀਹ ਤੇ ਸਤਾਸੀ ਹਜ਼ਾਰ ਦੋ ਸੌ ਵੀਹ। ਇਸੇ ਤਰ੍ਹਾਂ ਸਾਡਾ ਡੀ ਸਵਾਲ ਹੈ, ਸਾਰੀਆਂ ਸੰਖਿਆਵਾਂ ਪੰਜ ਪੰਜ ਅੰਕਾਂ ਦੀਆਂ ਹਨ। ਇਹਨਾਂ ਵਿੱਚ ਸਭ ਤੋਂ ਛੋਟੀ ਸੰਖਿਆ ਤਰਾਨਵੇਂ ਹਜ਼ਾਰ ਤਰਾਸੀ, ਤਰਾਨਵੇਂ ਤੋਂ ਬਾਅਦ ਆਏਗੀ ਚੁਰਾਨਵੇਂ ਹਜ਼ਾਰ ਅੱਠ ਸੌ ਪੈਂਤੀ, ਚੁਰਾਨਵੇਂ ਤੋਂ ਬਾਅਦ ਆਏਗੀ ਛਿਆਨਵੇਂ ਹਜ਼ਾਰ ਉਨਤਾਲੀ, ਨੜਿਨਵੇਂ ਹਜ਼ਾਰ ਤਰੇਹਠ, ਨੜਿਨਵੇਂ ਹਜ਼ਾਰ ਤਰਾਨਵੇਂ। ਈ ਸਵਾਲ ਹੈ, ਵਾਧੇ ਕ੍ਰਮ ਵਿੱਚ ਲਿਖੋ। ਸਭ ਤੋਂ ਪਹਿਲਾਂ ਸਭ ਤੋਂ ਛੋਟੀ ਸੰਖਿਆ, ਸਭ ਤੋਂ ਛੋਟੀ ਹੈ ਸਤਾਈ ਹਜ਼ਾਰ ਪੰਜ ਸੌ ਤਿੰਨ, ਸਤਾਈ ਹਜ਼ਾਰ ਪੰਜ ਸੌ ਤਿੰਨ ਤੋਂ ਬਾਅਦ ਹੈ ਅਠਾਈ ਹਜ਼ਾਰ ਤਿੰਨ ਸੌ ਛੇ, ਅਠਾਈ ਹਜ਼ਾਰ ਛੇ ਸੌ ਤਿੰਨ, ਤਰਾਸੀ ਹਜ਼ਾਰ ਦੋ ਸੌ ਛੱਬੀ, ਛਿਆਸੀ ਹਜ਼ਾਰ ਦੋ ਸੌ ਤਿੰਨ। ਪੰਜਵਾਂ ਸਵਾਲ ਹੈ, ਸੰਖਿਆਵਾਂ ਨੂੰ ਘਟਦੇ ਕ੍ਰਮ ਵਿੱਚ ਲਿਖੋ। ਪਿਆਰੇ ਬੱਚਿਓ, ਉਹੀ ਚੀਜ਼ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਸਭ ਤੋਂ ਵੱਡੀ ਸੰਖਿਆ ਲਿਖਣੀ ਹੈ। ਘਟਦੇ ਕ੍ਰਮ, ਵੱਡੀ ਸੰਖਿਆ ਤੋਂ ਛੋਟੀ ਸੰਖਿਆ ਵੱਲ ਜਾਣਾ। ਤਾਂ ਸਭ ਤੋਂ ਵੱਡੀ ਸੰਖਿਆ ਸਾਡੇ ਲਈ ਹੈ ਅੱਠ ਹਜ਼ਾਰ ਚੁਰਾਸੀ, ਫਿਰ ਹੈ ਸੱਤ ਹਜ਼ਾਰ ਚੁਰਾਸੀ, ਫਿਰ ਛੇ ਹਜ਼ਾਰ ਸੱਤ ਸੌ ਪਚਾਸੀ, ਪੰਜ ਹਜ਼ਾਰ ਚੁਹੱਤਰ, ਚਾਰ ਹਜ਼ਾਰ ਅੜਤਾਲੀ। ਸਾਡਾ ਵੀਹ ਸਵਾਲ ਹੈ, ਪੰਜ ਪੰਜ ਅੰਕਾਂ ਦੀਆਂ ਸੰਖਿਆਵਾਂ ਹਨ। ਸਭ ਤੋਂ ਵੱਡੀ ਸੰਖਿਆ ਅਸੀਂ ਚੁਣਨੀ ਹੈ ਇਕਹੱਤਰ ਹਜ਼ਾਰ ਦੋ ਸੌ ਬਾਹਠ, ਫਿਰ ਬਾਹਠ ਹਜ਼ਾਰ ਦੋ ਸੌ ਇਕਹੱਤਰ, ਫਿਰ ਇਕਾਹਠ ਹਜ਼ਾਰ ਦੋ ਸੌ ਬਹੱਤਰ, ਇਕਵੰਜਾ ਹਜ਼ਾਰ ਸੱਤ ਸੌ ਇੱਕੀ, ਇਕਤਾਲੀ ਹਜ਼ਾਰ ਇੱਕ ਸੌ ਬਾਰਾਂ। ਸਾਡਾ ਸੀ ਸਵਾਲ ਹੈ, ਸਭ ਤੋਂ ਵੱਡੀ ਸੰਖਿਆ ਅਸੀਂ ਲੱਭਣੀ ਹੈ ਸਤਾਸੀ ਹਜ਼ਾਰ ਦੋ ਸੌ ਵੀਹ। ਇਸ ਤੋਂ ਬਾਅਦ ਫਿਰ ਇਨ ਰਹਿੰਦੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਅਸੀਂ ਲੱਭਣੀ ਹੈ ਬਿਆਸੀ ਹਜ਼ਾਰ ਸੱਤ ਸੌ ਵੀਹ, ਬਿਆਸੀ ਹਜ਼ਾਰ ਦੋ ਸੌ ਸੱਤਰ, ਬਹੱਤਰ ਹਜ਼ਾਰ ਦੋ ਸੌ ਅੱਸੀ, ਅਠਾਈ ਹਜ਼ਾਰ ਸੱਤ ਸੌ ਅੱਸੀ। ਡੀ ਸਵਾਲ ਹੈ, ਪੰਜ ਪੰਜ ਅੰਕਾਂ ਦੀਆਂ ਸੰਖਿਆਵਾਂ ਹਨ। ਸਭ ਤੋਂ ਵੱਡੀ ਸੰਖਿਆ ਅਸੀਂ ਲੱਭਣੀ ਹੈ ਨੜਿਨਵੇਂ ਹਜ਼ਾਰ ਤਰਾਨਵੇਂ, ਨੜਿਨਵੇਂ ਹਜ਼ਾਰ ਤਰੇਹਠ, ਛਿਆਨਵੇਂ ਹਜ਼ਾਰ ਉਨਤਾਲੀ, ਚੁਰਾਨਵੇਂ ਹਜ਼ਾਰ ਅੱਠ ਸੌ ਪੈਂਤੀ, ਤਰਾਨਵੇਂ ਹਜ਼ਾਰ ਤਰਾਸੀ। ਸਾਡਾ ਈ ਸਵਾਲ ਹੈ, ਇਹਦੇ ਵਿੱਚੋਂ ਸਭ ਤੋਂ ਵੱਡੀ ਸੰਖਿਆ ਅਸੀਂ ਲੱਭਣੀ ਹੈ ਛਿਆਸੀ ਹਜ਼ਾਰ ਦੋ ਸੌ ਤਿੰਨ, ਤਰਾਸੀ ਹਜ਼ਾਰ ਦੋ ਸੌ ਛੱਬੀ, ਅਠਾਈ ਹਜ਼ਾਰ ਛੇ ਸੌ ਤਿੰਨ, ਅਠਾਈ ਹਜ਼ਾਰ ਤਿੰਨ ਸੌ ਛੇ ਤੇ ਸਤਾਈ ਹਜ਼ਾਰ ਪੰਜ ਸੌ ਤਿੰਨ। ਸਾਡਾ ਛੇਵਾਂ ਸਵਾਲ ਹੈ ਪਿਆਰੇ ਬੱਚਿਓ, ਅੰਕਾਂ ਛੇ, ਸੱਤ, ਅੱਠ, ਚਾਰ ਅਤੇ ਇੱਕ ਨੂੰ ਵਰਤਦੇ ਹੋਏ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਲਿਖੋ। ਸਾਨੂੰ ਕੁਝ ਅੰਕ ਦਿੱਤੇ ਹਨ ਛੇ, ਸੱਤ, ਅੱਠ, ਚਾਰ ਅਤੇ ਇੱਕ, ਇਹਨਾਂ ਨੂੰ ਹੀ ਅਸੀਂ ਵਰਤਣਾ ਹੈ ਤੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਅਸੀਂ ਲਿਖਣੀ ਹੈ। ਇਸ ਨੂੰ ਲਿਖਣ ਲਈ ਸਭ ਤੋਂ ਪਹਿਲਾਂ ਅਸੀਂ ਸਭ ਤੋਂ ਵੱਡਾ ਅੰਕ, ਸਭ ਤੋਂ ਵੱਡਾ ਅੰਕ ਹੈ ਸਾਡੇ ਲਈ ਅੱਠ, ਫਿਰ ਹੈ ਸੱਤ, ਫਿਰ ਛੇ, ਫਿਰ ਚਾਰ ਤੇ ਇੱਕ। ਇਹ ਸਾਡੀ ਬਣ ਗਈ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਸਤਾਸੀ ਹਜ਼ਾਰ ਛੇ ਸੌ ਇਕਤਾਲੀ। ਹੁਣ ਇਹਨਾਂ ਅੰਕਾਂ ਤੋਂ ਹੀ ਅਸੀਂ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਹੈ। ਛੋਟੀ ਸੰਖਿਆ ਲਈ ਸਭ ਤੋਂ ਪਹਿਲਾਂ ਸਾਨੂੰ ਸਭ ਤੋਂ ਛੋਟਾ ਅੰਕ ਲਿਖਣਾ ਪਏਗਾ ਇੱਕ, ਚਾਰ, ਛੇ, ਸੱਤ ਤੇ ਅੱਠ। ਤਾਂ ਸਾਡੀ ਛੋਟੀ ਤੋਂ ਛੋਟੀ ਸੰਖਿਆ ਬਣੀ ਚੌਦਾਂ ਹਜ਼ਾਰ ਛੇ ਸੌ ਅਠੱਤਰ। ਅਗਲਾ ਸਵਾਲ ਹੈ, ਅੰਕ ਦਿੱਤੇ ਹਨ, ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਸੰਖਿਆ ਅਸੀਂ ਲਿਖਣੀ ਹੈ। ਵੱਡੀ ਤੋਂ ਵੱਡੀ ਸੰਖਿਆ ਲਈ ਸਭ ਤੋਂ ਪਹਿਲਾਂ ਵੱਡਾ ਅੰਕ ਨੌ, ਫਿਰ ਅੱਠ, ਫਿਰ ਪੰਜ, ਫਿਰ ਤਿੰਨ, ਫਿਰ ਜ਼ੀਰੋ। ਫਿਰ ਇਹਨਾਂ ਅੰਕਾਂ ਤੋਂ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਹੈ। ਤਾਂ ਪਿਆਰੇ ਬੱਚਿਓ, ਸਭ ਤੋਂ ਛੋਟਾ ਅੰਕ ਸਾਡੇ ਵਿੱਚ ਜ਼ੀਰੋ, ਜ਼ੀਰੋ ਨੂੰ ਅਸੀਂ ਪਹਿਲੇ ਸਥਾਨ ਤੇ ਨਹੀਂ ਲਿਖਦੇ ਕਿਉਂਕਿ ਜ਼ੀਰੋ ਸੰਖਿਆ ਨਹੀਂ ਹੁੰਦੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਲਿਖਾਂਗੇ ਤਿੰਨ, ਦੂਜੇ ਨੰਬਰ ਤੇ ਅਸੀਂ ਲਵਾਂਗੇ ਜ਼ੀਰੋ, ਪੰਜ, ਅੱਠ ਤੇ ਨੌ, ਤੀਹ ਹਜ਼ਾਰ ਪੰਜ ਸੌ ਉਣਾਨਵੇਂ। ਅੱਠਵਾਂ ਸਵਾਲ ਹੈ ਸਾਡਾ, ਵੱਖ-ਵੱਖ ਅੰਕਾਂ ਦਾ ਪ੍ਰਯੋਗ ਕਰਕੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਲਿਖੋ। ਅੰਕ ਅਸੀਂ ਆਪਣੀ ਮਰਜ਼ੀ ਦੇ ਲੈਣੇ ਹਨ ਪਿਆਰੇ ਬੱਚਿਓ। ਅਸੀਂ ਲੈ ਲਿਆ ਤਿੰਨ, ਅੱਠ, ਛੇ, ਨੌ, ਜ਼ੀਰੋ। ਅਸੀਂ ਇਹਨਾਂ ਤੋਂ ਪਹਿਲਾਂ ਵੱਡੀ ਤੋਂ ਵੱਡੀ ਸੰਖਿਆ ਬਣਾਵਾਂਗੇ। ਵੱਡੀ ਤੋਂ ਵੱਡੀ ਸੰਖਿਆ ਬਣਾਉਣ ਲਈ ਸਭ ਤੋਂ ਪਹਿਲਾਂ ਸਭ ਤੋਂ ਵੱਡਾ ਅੰਕ ਨੌ, ਫਿਰ ਅੱਠ, ਫਿਰ ਛੇ, ਫਿਰ ਤਿੰਨ, ਫਿਰ ਜ਼ੀਰੋ। ਅਠਾਨਵੇਂ ਹਜ਼ਾਰ ਛੇ ਸੌ ਤੀਹ ਪੰਜ ਅੰਕਾਂ ਦੀ ਸਾਡੀ ਵੱਡੀ ਤੋਂ ਵੱਡੀ ਸੰਖਿਆ ਬਣ ਗਈ ਹੈ। ਫਿਰ ਇਹਨਾਂ ਤੋਂ ਅਸੀਂ ਛੋਟੀ ਤੋਂ ਛੋਟੀ ਸੰਖਿਆ ਬਣਾਉਣੀ ਹੈ। ਸਭ ਤੋਂ ਛੋਟਾ ਅੰਕ ਹੈ ਜ਼ੀਰੋ। ਜ਼ੀਰੋ ਨੂੰ ਅਸੀਂ ਦੂਜੇ ਸਥਾਨ ਤੇ ਲਵਾਂਗੇ, ਤਾਂ ਪਹਿਲੇ ਅੰਕ ਤੇ ਸਥਾਨ ਤੇ ਲਵਾਂਗੇ ਅਸੀਂ ਤਿੰਨ, ਫਿਰ ਜ਼ੀਰੋ, ਫਿਰ ਫਿਰ ਛੇ, ਫਿਰ ਅੱਠ, ਫਿਰ ਨੌ। ਤੀਹ ਹਜ਼ਾਰ ਛੇ ਸੌ ਉਣਾਨਵੇਂ ਇਹਨਾਂ ਦਿੱਤੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੈ। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਕਿ ਇਹ ਸਵਾਲ ਵੀ ਤੁਹਾਨੂੰ ਸਮਝ ਆਏ ਹੋਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।